ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੰਗਾ, ਇਹ ਪਿੰਡ ਨਥਾਣੇ ਦੇ ਬਿਲਕੁਲ ਨਾਲ, ਨਥਾਣਾ ਸਬ ਤਹਿਸੀਲ ਹੈ ਤੇ ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਮੇਰੀ ਚੌਥੀ ਵੀਡੀਓ ਹੋਊਗੀ, ਕਿਉਂਕਿ ਬਾਈ ਨੇ ਹੋਰਾਂ ਨੇ ਸਾਈਲੇਜ ਦਾ ਕੰਮ ਸ਼ੁਰੂ ਕੀਤਾ ਸੀਗਾ ਤੇ ਜਦੋਂ ਸ਼ੁਰੂਆਤ ਕੀਤੀ ਉਦੋਂ ਵੀ ਆਪਾਂ ਵੀਡੀਓ ਕੀਤੀ ਤੇ ਫਿਰ ਰੂਟੀਨ 'ਚ ਹਰੇਕ ਸਾਲ ਤੁਹਾਨੂੰ ਵੀਡੀਓ ਇੱਥੋਂ ਦਿਖਾਉਂਦੇ ਰਹੇ। ਸਾਈਲੇਜ ਦਾ ਕੰਮ ਵੀ ਇਹਨਾਂ ਦਾ ਇਦਾਂ ਦਾ ਹੈ ਵੀ ਜਿਹੜਾ ਇੱਥੇ ਤੇ ਪੈਕ ਕਰਕੇ ਰੱਖਦੇ ਰੱਖਦੇ, ਨਾਲ ਦੋ ਮਸ਼ੀਨਾਂ ਤੁਸੀਂ ਹੁਣ ਖੜੀਆਂ ਦੇਖ ਰਹੇ ਹੋ, ਇਹ ਦੋਨੇ ਅਲੱਗ-ਅਲੱਗ ਪਿੰਡਾਂ 'ਚ ਜਿੱਥੇ ਕੋਈ ਵੀਰ ਬੁਲਾਉਂਦਾ ਉੱਥੇ ਜਾ ਕੇ ਅਗਲੇ ਦੇ ਵਾਹਨ ਦੇ ਵਿੱਚ ਖੜ ਕੇ ਉੱਥੇ ਵੀ ਸਾਈਲੇਜ ਬਾਈ ਹੋਰੀ ਪੈਕ ਕਰ ਦਿੰਦੇ ਆ। ਸਾਰੀ ਗੱਲਬਾਤ ਕਰਾਂਗੇ ਡਿਟੇਲ 'ਚ ਆਪਾਂ ਜਿਹੜੀਆਂ ਹੋਰ ਮਸ਼ੀਨਾਂ ਇਹਨਾਂ ਕੋਲ ਉਹਦੇ ਸੰਬੰਧੀ ਵੀ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹਨੇ ਸਾਈਲੇਜ ਖਰੀਦਣਾ ਉਹ ਵੀ ਆ ਸਕਦਾ ਹੈ ਤੇ ਜਿਹੜਾ ਵੀਰ ਇਹਨਾਂ ਤੋਂ ਆਪਦੀ ਮੱਕੀ ਪੈਕ ਕਰਾਉਣੀ ਚਾਹੁੰਦਾ ਤਾਂ ਉਹ ਵੀ ਕਰਵਾ ਸਕਦੇ ਹੋ। ਇੱਕ ਹੋਰ ਚੀਜ਼ ਧਿਆਨ ਚ ਲਿਆ ਰਹੇ ਦੋਸਤੋ ਵੀ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਗਈ ਹੈ ਤੇ ਉਧਰੋਂ ਮੱਕੀ ਵੀ ਜਿਹੜੀ ਪੱਕ ਚੁੱਕੀ ਹੈ, ਤਾਂ ਇਸ ਟਾਈਮ ਦੇ ਉੱਤੇ ਸਾਨੂੰ ਲੋੜ ਪੈਂਦੀ ਹੈ ਵੀ ਫੋਰ ਬਾਈ ਫੋਰ ਟਰੈਕਟਰ ਹੋਵੇ ਜਾਂ ਮਸ਼ੀਨ ਹੋਵੇ ਜਿਹੜੀ ਗਿੱਲੇ ਵਾਹਨ ਦੇ ਵਿੱਚੋਂ ਮੱਕੀ ਕੁਤਰ ਦੇਵੇ, ਤਾਂ ਉਹਦਾ ਸੋਲੂਸ਼ਨ ਵੀ ਇਹਨਾਂ ਕੋਲ ਹੈਗਾ। ਇਹਨਾਂ ਕੋਲ ਉਹ ਮਸ਼ੀਨ ਹੈ ਜਿਹੜੀ ਚਾਰ ਓਰੇ ਲੈ ਕੇ ਜਾਂਦੀ ਹੈ ਤੇ ਫੋਰ ਬਾਈ ਫੋਰ ਟਰੈਕਟਰ ਤੇ ਚੱਲਦੀ ਹੈ। ਤੇ ਤੁਸੀਂ ਆਪਦਾ ਟਰੈਕਟਰ ਟਰਾਲੀ ਜਿਹੜਾ ਉਹ ਮੇਨ ਸੜਕ ਤੇ ਜਾਂ ਜਿਹੜਾ ਉਹ ਪੱਕੇ ਰਾਹ ਤੇ ਠੱਲ ਦੇਣਾ ਤੇ ਇਸੇ ਮਸ਼ੀਨ ਨਾਲ ਇਹ ਕੁਤਰਨਗੇ ਤੇ ਇਹਦੇ ਜ਼ਰੀਏ ਜਿਹੜਾ ਉਹ ਤੁਹਾਡੀ ਟਰਾਲੀ ਦੇ ਵਿੱਚ ਉਹ ਕੁਤਰਾ ਜਿਹੜਾ ਉਹ ਬਾਈ ਹੋਰਾਂ ਨੇ ਪਾ ਦੇਣਾ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਸੰਪਰਕ ਤੁਸੀਂ ਬਾਈ ਹੋਰਾਂ ਨਾਲ ਬਣਾ ਲਓਗੇ, ਨੰਬਰ ਜਿਹੜੇ ਉਹ ਸਕਰੀਨ ਉੱਤੇ ਜਿਹੜੇ ਉਹ ਚੱਲਦੇ ਰਹਿਣੇ ਆ। ਆਓ ਮਿਲੀਏ ਇਹਨਾਂ ਸਾਰੀਆਂ ਮਸ਼ੀਨਾਂ ਸੰਬੰਧੀ ਜਾਂ ਜਿਹੜਾ ਇਹਨਾਂ ਨੇ ਸਾਈਲੇਜ ਪੈਕ ਕੀਤਾ ਉਹਦੇ ਸੰਬੰਧੀ ਆਪਾਂ ਜਾਣਕਾਰੀ ਬਾਈ ਹੋਰਾਂ ਤੋਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ ਦੋਨਾਂ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਅਹ ਸੁਖਮੰਦਰ ਬਾਈ, ਅੱਜ ਆਪਾਂ ਮੇਰੇ ਖਿਆਲ ਚੌਥੀ ਪੰਜਵੀਂ ਵੀਡੀਓ ਕਰਨ ਲੱਗੇ ਹੋਵਾਂਗੇ ਸਾਈਲੇਜ ਦੀ, ਹੈ ਨਾ?
ਹਾਂਜੀ ਬਾਈ।
ਕਿੰਨੇ ਸਾਲ ਹੋ ਗਏ ਸ਼ੁਰੂਆਤ ਕੀਤੀ ਨੂੰ ਆਪਾਂ ਨੂੰ?
ਤੇ ਬਾਈ ਆਪਣਾ ਚੌਥਾ ਸਾਲ ਹੈ ਇਸ ਵਾਰ ਬਾਈ।
ਚੌਥਾ ਸਾਲ ਹੈ, ਠੀਕ ਹੈ।
ਹਾਂਜੀ
ਅੱਛਾ ਬਾਈ, ਦੋ ਮਸ਼ੀਨਾਂ ਆਪਣੇ ਕੋਲ ਪੈਕ ਕਰਨ ਵਾਲੀਆਂ, ਉਹਦੇ ਸੰਬੰਧੀ ਆਪਾਂ ਜਾਣਕਾਰੀ ਲਵਾਂਗੇ। ਪਹਿਲਾਂ ਤਾਂ ਇਹ ਦੱਸ ਦਿਓ ਜੀ ਵੀ ਜਿਹੜਾ ਆਪਾਂ ਸਾਈਲੇਜ ਵੈਸੇ ਪੈਕ ਕਰਕੇ ਰੱਖਦੇ ਹਾਂ ਵੇਚਣ ਵਾਸਤੇ, ਉਹ ਆਪਣੇ ਕੋਲ ਇੱਥੇ ਪੈਕ ਕਰ ਲਿਆ ਆਪਾਂ?
ਹਾਂਜੀ ਬਾਈ, ਹਜੇ ਕੁਛ ਤਾਂ ਕਰ ਲਿਆ, ਕੁਛ ਕਰਨਾ ਬਾਈ।
ਠੀਕ ਹੈ, ਯਾਨੀ ਕਿ ਇਹਨਾਂ ਸ਼ੁਰੂਆਤ ਹੋ ਗਈ ਹੈ, ਆਉਣ ਵਾਲੇ ਟਾਈਮ 'ਚ ਆਪਾਂ ਜਿਵੇਂ ਮੱਕੀ ਜਿਹੜੀ ਤਿਆਰ ਹੁੰਦੀ ਜਾਊ ਉਹ ਕਰਦੇ ਜਾਵਾਂਗੇ।
ਹਾਂਜੀ ਹਾਂਜੀ ਬਾਈ।
ਅੱਛਾ, ਮੱਕੀ ਜਿਹੜੀ ਆ ਸਾਈਲੇਜ ਪੈਕ ਕਰਨ ਤੋਂ ਪਹਿਲਾਂ ਜ਼ਰੂਰੀ ਹੁੰਦਾ ਵੀ ਉਹਨੂੰ ਵਾਹਨ ਦੇ ਵਿੱਚੋਂ ਆਪਾਂ ਮੱਕੀ ਨੂੰ ਕੁਤਰਦੇ ਆਂ, ਤੇ ਕੁਤਰੇ ਵਾਲੀ ਆਪਣੀ ਮਸ਼ੀਨ ਮੈਂ ਬੈਕ ਸਾਈਡ ਤੇ ਤੁਹਾਡੇ ਦੇਖ ਰਿਹਾ, ਫੋਰ ਬਾਈ ਫੋਰ ਹੈ, ਠੀਕ ਹੈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਅੱਛਾ ਬਾਈ, ਇਹਦੇ ਨਾਲ ਆਪਾਂ ਮਤਲਬ ਸਾਈਲੇਜ ਜਿਹੜਾ ਉਹ ਜੇ ਕੋਈ ਵੀਰ ਆਪਦਾ ਵਾਹਨ ਚੋਂ ਮੱਕੀ ਕਤਰਾਉਣੀ ਚਾਹੁੰਦਾ ਉਹਦੇ ਤੱਕ ਪਹੁੰਚ ਕਰਦੇ ਹੋ, ਜਾ ਵੜਦੇ ਹੋ ਉਹਦੇ ਤੱਕ?
ਹਾਂਜੀ ਬਾਈ, ਜਾਂਦੇ ਆ।
ਕਿੰਨਾ ਕੁ ਏਰੀਆ ਕਵਰ ਕਰਦੇ ਹੋ?
ਏਰੀਆ ਤਾਂ ਬਾਈ ਆਪਾਂ ਦੇਖੋ ਪਿਛਲੇ ਸਾਲ ਸਾਰਾ ਮੋਗਾ ਤਕਰੀਬਨ ਉਸ ਏਰੀਏ 'ਚ ਮਸ਼ੀਨ ਆਪਣੀ ਚੱਲੀ ਹੈ, ਤੇ ਆਪਣੇ ਨੇੜੇ ਬਠਿੰਡੇ ਦੇ ਵਿੱਚ ਵੀ ਕੰਮ ਪਿੰਡ ਪੂਲਾ ਹੈ, ਜ਼ਿਆਦਾ ਉੱਥੇ ਚੱਲੀ ਸੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ, ਜਾਂ ਇੱਥੇ ਜ਼ਿਆਦਾ ਚਲਾਈ।
ਹਾਂ, ਜਾਂ ਆਪਣੇ ਪਿੰਡ ਜਾਂ।
ਇਹ ਚਾਰ ਓਰੇ ਲੈ ਕੇ ਜਾਂਦੀ ਹੈ।
ਹਾਂ ਬਾਈ, ਚਾਰ ਹੋ ਜਾਂਦੇ।
ਅੱਛਾ, ਇਹ ਜਿਹੜੀ ਉੱਪਰ ਇਹ ਲਾਤੀ ਇਹਦੇ ਟੋਕਰੀ ਜੀ ਲਾਈ ਵੀ ਹੈ, ਇਹਦਾ ਕੀ ਫਾਇਦਾ ਹੁੰਦਾ ਸਗੋਂ?
ਹਾਂਜੀ ਬਾਈ, ਇਹਦਾ ਫਾਇਦਾ ਬਈ ਐ, ਜਦੋਂ ਬਾਰਿਸ਼ਾਂ ਜ਼ਿਆਦਾ ਹੋ ਜਾਵੇ, ਪਾਣੀ ਖੜੇ ਹੁੰਦੇ ਬਾਈ ਜੀ, ਉਹ ਫਿਰ ਜਿਹੜਾ ਜਲੂਸ ਜਿਹਾ ਨਿਕਲਦਾ ਫਿਰਦਾ ਨਾ, ਚਾਰ ਚਾਰ ਟਰੈਕਟਰ ਪਾ ਕੇ ਲੋਕ ਲਈ ਫਿਰਦੇ ਆ, ਉੱਥੇ ਤੰਗ ਹੋਈ ਜਾਂਦੇ ਆ ਤੇ ਵੀਡੀਓ ਪਾਈ ਜਾਂਦੇ ਆ ਬਈ ਮੱਕੀ ਨਾ ਬੀਜੋ।
ਹੂੰ। ਹਾਂ।
ਇਹ ਉਹਨਾਂ ਨੂੰ ਜਵਾਬ ਹੀ ਆ ਬਈ ਇੱਕ ਕਿਸਮ ਦਾ ਬਈ ਇਹਨਾਂ ਮਸ਼ੀਨਾਂ ਨਾਲ ਫਿਰ ਤੁਸੀਂ ਟਰੈਕਟਰ ਬਾਹਰ ਖੜਾ ਲਓ ਤੇ ਭਰ ਕੇ ਲਿਆਊਗੀ ਬਾਈ, ਇਹਨੇ ਵਿੱਚ ਪਾਈ ਜਾਣਾ ਮਾਲ ਟਰਾਲੀ ਦੇ।
ਅੱਛਾ। ਠੀਕ ਹੈ। ਠੀਕ ਹੈ, ਮਤਲਬ ਜਿਹੜਾ ਕੁਤਰਾ ਇਹਨੇ ਵਾਹਨ ਦੇ ਵਿੱਚੋਂ ਇਹਦੇ 'ਚ ਹੀ ਕਰੀ ਜਾਊਗੀ ਕੁਤਰਾ ਵੀ, ਤੇ ਉਦੋਂ ਬਾਅਦ 'ਚ ਜਿਹੜੀ ਟਰਾਲੀ 'ਚ ਲੋਡ ਹੋ ਕੇ ਜਾਣਾ ਅੱਗੇ ਤੋਂ ਉਹ ਸੁੱਕੇ ਥਾਂ ਤੇ ਖੜੀ ਰਹੂਗੀ।
ਹਾਂਜੀ
ਠੀਕ ਹੈ, ਮਤਲਬ ਇਹਦੇ ਨਾਲ ਫਿਰ ਫਾਰਮਰ ਦਾ ਨੁਕਸਾਨ ਵੀ ਨਹੀਂ ਹੁੰਦਾ, ਟਾਈਮ ਵੀ ਬਚਦਾ ਹੈ ਨਾ।
ਬਈ, ਬਹੁਤ ਫਾਇਦਾ ਹੋਇਆ। ਦੇਖੋ, ਇੱਕ ਤਾਂ ਬਾਈ ਟਰੈਕਟਰ ਨਹੀਂ ਭੰਨਣਾ ਪੈਂਦਾ ਬਾਈ ਨੂੰ, ਫਿਰ ਬਾਹਰ ਹੀ ਖੜਾ ਰਹਿਣਾ ਟਰੈਕਟਰ ਹਨਾ, ਉਹਦਾ ਤੇਲ ਦਾ ਖਰਚਾ ਬਚ ਜਾਣਾ।
ਹੂੰ ਹੂੰ। ਸਹੀ ਹੈ।
ਤੇ ਨਹੀਂ ਤਾਂ ਚਾਰ ਟਰੈਕਟਰ ਜੇ ਬਾਈ ਪਾ ਕੇ ਆਪਾਂ ਟਰਾਲੀ ਵਾਲੇ ਖਿੱਚਣੇ ਆ ਤੇ ਉਹਦੇ ਨਾਲ ਚਾਰ ਟਰੈਕਟਰਾਂ ਦਾ ਖਰਚਾ ਆਪਾਂ ਨੂੰ ਬਰਾਬਰ ਪੈਣਾ।
ਸਹੀ ਹੈ। ਸੁਖਮੰਦਰ ਬਾਈ, ਇੱਕ ਗੱਲ ਹੋਰ ਦੱਸ ਦਿਓ ਜੇ ਵੀ ਜਿਹੜਾ ਇਹ ਮਸ਼ੀਨ ਹੈ ਇਹਦੇ ਨਾਲ ਤਾਂ ਫਿਰ ਕੋਈ ਘੇਰੇ ਘੂਰੇ ਤਾਂ ਵੱਢਣ ਦੀ ਲੋੜ ਨਹੀਂ ਪੈਂਦੀ, ਕਿਸੇ ਕਿਸਮ ਦੀ ਲੇਬਰ ਦੀ ਜ਼ਰੂਰਤ ਨਹੀਂ।
ਨਹੀਂ ਬਾਈ, ਕੋਈ ਲੇਬਰ ਦੀ ਜ਼ਰੂਰਤ ਨਹੀਂ। ਨਹੀਂ ਬਾਈ, ਕੋਈ ਜ਼ਰੂਰਤ।
ਖੜੀ ਮੱਕੀ ਤੇ ਬੰਦਾ ਆਪਾਂ ਨੂੰ ਬੁਲਾ ਲੇ ਤੇ ਆਪਾਂ ਜਾ ਕੇ ਇਹਦੇ ਨਾਲ ਉਹ ਕੁਤਰਾ ਕਰ ਦਿਆਂਗੇ।
ਹਾਂਜੀ ਹਾਂਜੀ ਬਾਈ,
ਠੀਕ ਹੈ। ਕੁਤਰੇ ਦੀ ਕੁਆਲਿਟੀ ਕਿੱਦਾਂ ਰਹਿੰਦੀ ਹੈ? ਆਪਾਂ ਜਿਹੜਾ ਪੈਕ ਕਰਦੇ ਇਸੇ ਮਸ਼ੀਨ ਨਾਲ ਕਰਦੇ ਹੋ?
ਹਾਂਜੀ ਬਾਈ, ਇਹ ਤੇ ਇਹਦੇ ਨਾਲ ਵੀ ਕਰਦੇ ਆ ਬਾਈ।
ਹੂੰ
ਅਸੀਂ ਨਾ ਕਿਸੇ ਨੂੰ ਕੰਪੈਲ ਨਹੀਂ ਕਰਦੇ ਵੀ ਯਾਰ ਤੁਸੀਂ ਸਾਥੋਂ ਹੀ ਕੁਤਰਾ ਕਟਵਾਓ। ਅਸੀਂ ਅਗਲੇ ਨੂੰ ਇੱਕ ਹੀ ਗੱਲ ਕਹਿੰਦੇ ਹੁੰਦੇ ਵੀ ਕੁਤਰੇ ਦੀ ਕੁਆਲਿਟੀ ਤੁਹਾਡੀ ਵਧੀਆ ਹੋਵੇ, ਚਾਹੇ ਤੁਸੀਂ ਸਾਡੇ ਤੋਂ ਕਰਵਾ ਲਓ, ਚਾਹੇ ਤੁਸੀਂ ਆਪਣਾ ਕਰਵਾ ਲਿਓ, ਜੇ ਕੁਤਰੇ ਦੀ ਕੁਆਲਿਟੀ ਸਹੀ ਨਹੀਂ ਹੈ ਤਾਂ ਫਿਰ ਅਸੀਂ ਤੁਹਾਡਾ ਮਾਲ ਨਹੀਂ ਲੈਣਾ।
ਹੂੰ ਹੂੰ ਹਾਂ, ਠੀਕ ਹੈ। ਮਤਲਬ ਉਹ ਆਪਣੇ ਵੱਲੋਂ ਤਾਂ ਇਹ ਪਰਫੈਕਟ ਹੈ, ਇਹਦੀ ਤਾਂ ਆਪਾਂ ਕੁਆਲਿਟੀ ਉਦਾਂ ਦੀ ਬਣਾ ਲਈ ਵੀ ਜਿੱਦਾਂ ਦੀ ਫਾਰਮਰ ਨੂੰ ਲੋੜ ਹੈ ਜਾਂ।
ਹਾਂਜੀ ਹਾਂਜੀ, ਜਿਹੀ ਆਪਣੀ ਜ਼ਰੂਰਤ ਆ ਉਹੋ ਜਿਹੀ ਕੁਆਲਿਟੀ ਹੈਗੀ ਆਪ।
ਅੱਛਾ, ਇਹ ਉਹਦੇ ਤਰ੍ਹਾਂ ਦੀ ਕੁਆਲਿਟੀ ਜਿਹੜੀ ਆਪਾਂ ਨੂੰ ਦੇਊਗੀ।
ਹਾਂਜੀ,
ਠੀਕ ਹੈ। ਇਹਦਾ ਕੀ ਕਿੱਲੇ ਦਾ ਰੇਟ ਚੱਲਦਾ ਹੈ ਜਿਹੜਾ ਕੁਤਰਾ ਕਰਦੇ ਹੋ?
ਇਹ ਤਾਂ ਬਈ ਜਿਹੜਾ ਸੁੱਕੇ ਵਾਹਣ ਦੇ ਵਿੱਚ ਹੈ ਪਝੱਤਰ ਸੌ ਰੁਪਇਆ ਕਿੱਲੇ ਦਾ ਬਈ ਪਿਛਲੇ ਸਾਲ ਦਾ ਹੀ ਆਪਣਾ ਰੇਟ।
ਹੂੰ। ਠੀਕ ਹੈ। ਤੇ ਜਿਹੜਾ ਕੋਈ ਵਾਹਣ ਗਿੱਲਾ ਤੋਂ ਆਪਾਂ ਨੂੰ ਨੈਚੁਰਲੀ ਆਪਾਂ ਟਰੈਕਟਰ ਨੇ ਸਲਿੱਪ ਵੀ ਕਰਨੇ ਆ, ਤੇਲ ਵੱਧ ਖਾਊਗਾ, ਤਾਂ ਉਹ ਜੀ ਗੱਲਬਾਤ ਹੋ ਜਾਂਦੀ ਹੈ ਨਾ।
ਹਾਂ, ਉਹਦਾ ਫਿਰ ਬਈ ਉਸ ਹਿਸਾਬ ਨਾਲ। ਹਾਂਜੀ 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 ਹਾਂਜੀ,
ਅੱਛਾ, ਇਹ ਤੋਂ ਬਿਨਾਂ ਆਪਣੇ ਕੋਲ ਪੈਕ ਕਰਨ ਵਾਲੀਆਂ ਦੋ ਮਸ਼ੀਨਾਂ।
ਪੈਕ ਵਾਲੀਆਂ ਦੋ ਮਸ਼ੀਨਾਂ ਕੋਲ।
ਰਾਜਪਾਲ ਭਾਈ, ਆਪਾਂ ਦੋ ਮਸ਼ੀਨਾਂ ਦੇਖ ਰਹੇ ਹਾਂ, ਇਹ ਪੈਕਿੰਗ ਵਾਲੀਆਂ ਦੋਨੇ?
ਹਾਂਜੀ, ਇਹ ਦੋਨੇ ਪੈਕਿੰਗ ਵਾਲੀਆਂ ਬਈ।
ਠੀਕ ਹੈ। ਕਿੰਨੇ ਕਿਲੋ ਪੈਕ ਕਰਦੀਆਂ ਇਹ?
ਇਹ ਬਈ ਮੱਕੀ ਮੇਨ ਤਾਂ ਮੱਕੀ ਤੇ ਡਿਪੈਂਡ ਆ, ਕੁਤਰੇ ਤੇ ਡਿਪੈਂਡ ਹੈਗਾ ਵੀ ਜਿਹੋ ਜਿਹਾ ਹੁੰਦਾ ਉਹ ਜਿਹਾ ਵਜਨ ਪੈ ਜਾਂਦਾ।
ਹੂੰ।
ਵੀ ਜਿਹੜੀ ਸਹੀ ਮੰਨਦੇ ਆ ਆਪਾਂ ਵੀ ਉਹ ਸੱਠ ਦੇ ਆਸ-ਪਾਸ ਹੁੰਦੀ ਆ, ਕੋਈ ਪਲੱਸ ਹੋ ਜਾਂਦੀ ਆ, ਕੋਈ ਮਾਈਨਸ ਰਹਿ ਜਾਂਦੀ ਆ।
ਠੀਕ ਹੈ। ਸੱਠ। ਇਹ ਗੋਲ ਜਿਹੜਾ ਉਹ ਥੈਲਾ ਯਾਨੀ ਗੱਟਾ ਟਾਈਪ ਜਿਹੜਾ ਉਹ ਉਹ ਪੈਕ ਕਰਦੀ ਹੈ ਨਾ।
ਹਾਂਜੀ, ਉਹ ਪੈਕ ਕਰਦੀ ਆ ਬਈ।
ਠੀਕ ਹੈ। ਅੱਛਾ ਬਾਈ, ਚਾਰ ਸਾਲ ਹੋ ਗਏ ਤੁਹਾਨੂੰ, ਸ਼ੁਰੂਆਤ ਤੁਸੀਂ ਮੇਰੇ ਖਿਆਲ ਚ ਇੱਕ ਮਸ਼ੀਨ ਤੋਂ ਉਧਰਲੇ ਸਾਈਡ ਤੇ ਖੜੀ ਸ਼ਾਇਦ ਇਸੇ ਤੋਂ ਕੀਤੀ ਸੀ ਨਾ।
ਹਾਂਜੀ, ਸ਼ੁਰੂਆਤ ਕੀਤੀ ਸੀ ਆਪਾਂ।
ਚਾਰ ਸਾਲਾਂ ਦੇ ਵਿੱਚ ਤੁਸੀਂ ਫਾਰਮਰ ਬਹੁਤ ਸਾਰੇ ਵੀਰਾਂ ਨਾਲ ਵਿਚਰੇ ਹੋਵੋਗੇ, ਕੁਆਲਿਟੀ ਕਿੱਦਾਂ ਰਹਿੰਦੀ ਹੈ?
ਹਾਂਜੀ ਹਾਂਜੀ, ਕੁਆਲਿਟੀ ਬਈ ਇੱਕ ਨੰਬਰ ਰਹੀ ਹੈ, ਕੋਈ ਦਿੱਕਤ ਨਹੀਂ ਆਈ, ਕੋਈ ਕੰਪਲੇਨ ਨਹੀਂ ਆਈ ਅੱਜ ਤੱਕ ਬਈ ਆਪਾਂ ਨੂੰ, ਤੇ ਰਿਜ਼ਲਟ ਪੂਰਾ ਇੱਕ ਸੌ ਇੱਕ ਨੰਬਰ ਮਿਲਿਆ ਆਪਾਂ ਨੂੰ।
ਠੀਕ ਹੈ, ਕੋਈ ਦਿੱਕਤ ਨਹੀਂ ਆਉਂਦੀ ਇਸ ਤਰ੍ਹਾਂ ਦੀ? ਠੀਕ ਹੈ। ਠੀਕ ਹੈ। ਵੈਸੇ ਤਾਂ ਜਿਹੜਾ ਜਿਵੇਂ ਤੁਸੀਂ ਵਜਨ ਦੀ ਗੱਲ ਕੀਤੀ ਹੈ ਵੀ ਉਹ ਸੱਠ ਕਿਲੋ ਇੱਕ ਉਹਦੀ ਅਰਾਊਂਡ ਫਿਗਰ ਜਿਹਾ ਹੈ ਨਾ, ਵੀ ਵੱਧ ਘੱਟ ਉਹਦੀ ਮੱਕੀ ਗਿੱਲੀ ਸੁੱਕੀ ਦੇ ਸਿਰ ਤੇ ਹੈ।
ਹਾਂਜੀ ਹਾਂਜੀ, ਹਾਂ, ਉਹ ਮੱਕੀ ਤੇ ਡਿਪੈਂਡ ਆ ਬਈ।
ਠੀਕ ਹੈ, ਉਹਦੇ ਤੇ ਡਿਪੈਂਡ ਕਰਦਾ।
ਹਾਂ ਹਾਂ,
ਠੀਕ ਹੈ। ਅੱਛਾ ਬਈ, ਜਿਹੜਾ ਸਾਈਲੇਜ ਆਪਾਂ ਇੱਥੇ ਹੀ ਪੈਕ ਕਰਕੇ ਵੇਚਦੇ ਹੋ ਜਾਂ ਜੇ ਕੋਈ ਵੀਰ ਫਾਰਮਰ ਬੁਲਾਉਂਦਾ ਤਾਂ ਉੱਥੇ ਜਾ ਕੇ ਪੈਕ ਕਰੇ ਆਉਣੇ?
ਇੱਥੇ ਵੀ ਵੇਚ ਦਿੰਦੇ ਆ ਬਈ, ਜੇ ਕੋਈ ਬੁਲਾਉਂਦਾ, ਜਿੱਥੇ ਕੰਮ ਦੇ ਹਿਸਾਬ ਨਾਲ ਦੂਰ ਨੇੜੇ ਜਿੱਥੇ ਵੀ ਕੋਈ ਬੁਲਾ ਲੇ ਆਪਾਂ ਜਾਂਦੇ ਆ।
ਅੱਛਾ, ਜਿਹੜਾ ਆਪਾਂ ਪੈਕ ਕਰਨ ਜਾਂਦੇ ਆ ਉਹਦੇ ਚ ਆਪਾਂ ਕੀ ਕੀ ਆਪਣੇ ਵੱਲੋਂ ਕੀ ਕੀ ਹੁੰਦਾ ਤੇ ਫਾਰਮਰ ਵੱਲੋਂ ਕੀ ਕੀ ਉਹਨੂੰ?
ਉਹਦੇ 'ਚ ਬਈ ਆਇਆ, ਜੇ ਤਾਂ ਮੰਨ ਕੇ ਚਲੋ ਕੁਤਰਾ ਉਹਨੇ ਆਪਾਂ ਤੋਂ ਕਰਵਾਉਣਾ ਤਾਂ ਆਪਾਂ ਆਪ ਵੀ ਕਰ ਦਿੰਦੇ ਹਾਂ, ਆਪਣੇ ਕੋਲ ਮਸ਼ੀਨ ਹੈਗੀ ਹੈਗੀ।
ਹੂੰ। ਠੀਕ ਹੈ।
ਜੇ ਅਗਲੇ ਨੇ ਆਪ ਕਰਨਾ, ਅਗਲਾ ਆਪ ਵੀ ਕਰਕੇ ਦੇ ਸਕਦਾ।
ਹੂੰ। ਠੀਕ ਹੈ, ਆਪਾਂ ਨੂੰ ਮਸ਼ੀਨ ਕੋਲ ਕੁਤਰਾ ਕਰਕੇ ਲਿਆ ਦੇ।
ਤੇ ਜਿਹੜਾ ਦੂਜਾ, ਹਾਂ, ਜਿਹੜਾ ਦੂਜਾ ਸਮਾਨ ਆ, ਮੰਨ ਕੇ ਚਲੋ ਪੋਲੀਥੀਨ ਹੋ ਗਿਆ, ਲੋਕ ਵਗੈਰਾ ਹੋ ਗਏ, ਲੇਬਰ ਹੋ ਗਈ, ਸਾਰਾ ਉਹ ਆਪਣਾ ਸਿਸਟਮ।
ਹੂੰ। ਜਿਹੜਾ ਪੈਕਿੰਗ ਤੇ ਜੋ ਵੀ ਜੋ ਚੀਜ਼ਾਂ ਦੀ ਲੋੜ ਪੈਣੀ ਹੈ, ਚਾਹੇ ਉਹ ਲੇਬਰ ਹੈ ਜਾਂ ਮਟੀਰੀਅਲ ਹੈ, ਉਹ ਸਾਰਾ ਆਪਣਾ ਹੋਊਗਾ।
ਹਾਂ, ਜਿਹੜਾ ਮਟੀਰੀਅਲ ਉਹ ਆਪਣਾ ਹੋਊਗਾ।
ਇਹਦਾ ਆਪਾਂ ਕਿੱਲੇ ਦਾ ਹਿਸਾਬ ਲੈਂਦੇ ਆ ਜਾਂ ਆਪਾਂ ਥੈਲੇ ਦਾ ਹਿਸਾਬ ਲੈਂਦੇ ਹਾਂ?
ਪਰ ਪੀਸ ਦਾ ਹੁੰਦਾ ਬਈ।
ਪਰ ਪੀਸ ਦਾ ਹਿਸਾਬ ਲੈਂਦੇ ਆਪਾਂ, ਮਤਲਬ ਜਿੰਨੀ ਮੱਕੀ ਅਗਲੇ ਦੀ ਨਿਕਲੂਗੀ, ਜਿੰਨੇ ਥੈਲੇ ਹੋ ਜਾਣਗੇ, ਉਹਦੀ ਗਿਣਤੀ ਹੋ ਜਾਊਗੀ, ਉਹਦੇ ਹਿਸਾਬ ਤੇ ਆਪਾਂ ਪੈਸੇ ਲਵਾਂਗੇ।
ਹਾਂਜੀ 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 ਹਾਂਜੀ।
ਕਿੰਨਾ ਕੁ ਚਿਰ ਪਹਿਲਾਂ ਫਿਰ ਬੁੱਕ ਕਰਾਉਣਾ ਪੈਂਦਾ, ਕੱਸ ਕਿੱਦਾਂ ਦਾ ਰਹਿੰਦਾ?
ਇਹ ਬਈ ਹੁਣ ਮੰਨ ਕੇ ਚਲੋ ਹੁਣ ਜੇ ਤਾਂ ਮੰਨ ਕੇ ਚਲੋ ਬੰਦੇ ਦਾ ਹੁਣ ਕੱਲ੍ਹ ਨੂੰ ਜਾਂ ਪਰਸੋਂ ਕੰਮ ਆ, ਹੁਣ ਤਾਂ ਮਸ਼ੀਨ ਦਾ ਰੈਲਾ, ਹੁਣ ਤਾਂ ਕਦੋਂ ਮਰਜ਼ੀ ਫੋਨ ਕਰ ਲੇ।
ਹੂੰ।
ਜਦੋਂ ਮੰਨ ਕੇ ਚਲੋ ਸੀਜ਼ਨ ਚੱਲ ਪੈਂਦਾ ਬਈ, ਉਹ ਤਾਂ ਪਹਿਲਾਂ ਹੀ ਬੁੱਕ ਕਰਨਾ ਪੈਂਦਾ, ਹਫ਼ਤਾ ਪਹਿਲਾਂ, ਪੰਜ ਦਿਨ ਜੋ ਵੀ ਆ।
ਅੱਛਾ, ਜਦੋਂ ਸੀਜ਼ਨ ਚੱਲ ਪਿਆ ਉਦੋਂ ਫਿਰ ਕੱਸ ਜਿਹੜਾ ਉਹ ਬਣ ਜਾਊਗਾ।
ਹਾਂ, ਉਦੋਂ ਕਸ ਵੱਜ ਜਾਂਦਾ ਬਈ, ਉਦੋਂ ਟਾਈਮ ਫਿਰ ਦੇਖ ਕੇ ਦੇਣਾ ਪੈਂਦਾ ਬੰਦੇ ਨੂੰ।
ਠੀਕ ਹੈ, ਉਹਦੇ ਹਿਸਾਬ ਤੇ ਫਿਰ ਆਪਾਂ ਅੱਗੇ ਟਾਈਮ ਦੇ ਦਿੰਨੇ ਆ।
ਹਾਂ ਹਾਂ।
ਠੀਕ ਹੈ। ਸੋ ਦੋਸਤੋ, ਇਹ ਜਿਹੜੀ ਪੈਕਿੰਗ ਵਾਲੀ ਮਸ਼ੀਨ ਹੈ, ਇਹਦੇ ਨਾਲ ਤੁਹਾਨੂੰ ਵੱਖਰਾ ਕੁਝ ਨਹੀਂ ਕਰਨ ਦੀ ਲੋੜ। ਜੇ ਤਾਂ ਤੁਸੀਂ ਆਪਦੀ ਪਿੰਡ ਦੇ ਵਿੱਚ ਕੋਈ ਭਰਾ ਤੋਂ ਕੁਤਰਾ ਕਰਾਉਣਾ ਤਾਂ ਇਹਨਾਂ ਦੀ ਮਸ਼ੀਨ ਦੇ ਕੋਲ ਤੁਸੀਂ ਉਹ ਕੁਤਰਾ ਜਿਹੜਾ ਹੈਗਾ ਉਹ ਕਰਕੇ ਮੱਕੀ ਲਾ ਦੇਣੀ ਹੈ ਤੇ ਪੈਕ ਕਰਕੇ ਬਾਈ ਹੋਰੀ ਰੱਖੀ ਜਾਣਗੇ। ਲੇਬਰ ਇਹਨਾਂ ਦੀ ਨਾਲ ਹੋਊਗੀ। ਪੋਲੀਥੀਨ ਜਿਹੜਾ ਉਹ ਥੈਲਾ ਲੱਗਣਾ ਉਹ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਕਿਉਂਕਿ ਇਹਨਾਂ ਦਾ ਪੈਕ ਕੀਤਾ ਹੋਇਆ ਸਾਈਲੇਜ, ਉਹ ਵੀ ਤੁਹਾਨੂੰ ਦਿਖਾ ਦੂੰ। ਚੱਲਦੀ ਮਸ਼ੀਨ ਵੀ ਤੁਸੀਂ ਵੀਡੀਓ 'ਚ ਦੇਖ ਲੈਣੀ ਹੈ। ਤਾਂ ਉਹ ਉਹ ਵੀ ਇਹਨਾਂ ਦਾ ਹੋਊਗਾ, ਉਹਦੇ ਉੱਤੇ ਲੌਕ ਲੱਗਣਗੇ, ਜੋ ਕੁਛ ਖਰਚਾ ਆਊਗਾ ਇਹਨਾਂ ਦਾ। ਤੁਸੀਂ ਇੱਕ ਥੈਲੇ ਦੇ ਹਿਸਾਬ ਤੇ ਕਾਸਟ ਜਿਹੜੀ ਉਹ ਪੇ ਕਰੋਗੇ ਬਾਈ ਹੋਰਾਂ ਨੂੰ, ਉਹ ਇਹਨਾਂ ਨਾਲ ਗੱਲਬਾਤ ਕਰ ਲਿਓ। ਰੇਟ ਹੈ ਰਾਜਪਾਲ ਬਾਈ ਕੀ ਅੰਦਾਜ਼ਾ ਚੱਲਦਾ ਰਹਿੰਦਾ?
ਰੇਟ ਵੀ ਆਮ ਤਾਂ ਇੱਕ ਸੌ ਚਾਲੀ ਰੁਪਏ ਲੈਂਦੇ ਆ, ਬਾਕੀ ਕੰਮ ਦੇ ਹਿਸਾਬ ਨਾਲ।
ਠੀਕ ਹੈ।
ਹਾਂ, ਵੀ ਕੰਮ ਵੱਧ ਘੱਟ ਦੇ ਹਿਸਾਬ ਨਾਲ ਚਾਰਜ
ਜੇ ਵੱਧ ਘੱਟ ਕੰਮ ਹੈ ਬਾਈ, ਜਿਵੇਂ ਵੱਧ ਕੰਮ ਹੈ ਉਹਦੇ ਹਿਸਾਬ ਨਾਲ ਐਡਜਸਟਮੈਂਟ ਹੋ ਜਾਂਦੀ ਹੈ।
ਹੂੰ। ਉਹ ਜੇ ਇੱਕੋ ਥਾਂ ਤੇ ਜ਼ਿਆਦਾ ਕੰਮ ਮਿਲਦਾ ਤਾਂ ਥੋੜਾ ਬਹੁਤ ਆਪਾਂ ਵੀ ਗੁੰਜਾਇਸ਼ ਕੱਢ ਲਾਂਗੇ।
ਹਾਂ, ਕੋਈ ਦਸ ਵੀਹ ਕਿੱਲੇ ਉਹਦੇ ਹਿਸਾਬ ਨਾਲ ਐਡਜਸਟਮੈਂਟ ਹੋ ਜਾਂਦੀ ਹੈ।
ਦਾ ਵੀ ਹੋ ਜਾਂਦਾ ਬਈ।
ਹਾਂ ਚਲੋ, ਉਹ ਤਾਂ ਖਰਚਾ ਜਿਵੇਂ ਪੈਣਾ ਹੈ ਨਾ, ਉਹਦਾ ਹਿਸਾਬ ਹੀ ਹੋਣਾ। ਠੀਕ ਹੈ। ਸੋ ਦੋਸਤੋ, ਇਹ ਦੋ ਮਸ਼ੀਨਾਂ ਜਿਹੜੀਆਂ ਬਾਈ ਹੋਰਾਂ ਕੋਲ ਹੈ ਸਾਈਲੇਜ ਪੈਕ ਕਰਨ ਵਾਲੀਆਂ, ਇਹ ਤੁਹਾਨੂੰ ਦਿਖਾਤੀਆਂ। ਅੱਛਾ, ਇੱਕ ਹੋਰ ਚੀਜ਼ ਦੱਸ ਦਿਓ ਜੇ ਬਾਈ, ਜਿਹੜਾ ਜਿਵੇਂ ਇਹਦੇ ਫਰੰਟ ਦੇ ਉੱਤੇ ਇਹ ਲੱਗਾ ਜਿਹਦੇ 'ਚ ਆਪਾਂ ਸਾਈਲੇਜ ਪਾਵਾਂਗੇ, ਕੁਤਰਾ ਪਾਵਾਂਗੇ, ਇਹਦੇ 'ਚ ਜਿਹੜਾ ਕਨਵੇਅਰ ਜਿਹੜਾ ਜਿਹਦੇ ਨਾਲ ਪਾਵਾਂਗੇ ਉਹ ਵੀ ਆਪਣਾ ਹੋਊਗਾ?
ਹਾਂਜੀ, ਇਹ ਬਾਈ ਸਭ ਕੁਝ ਲੋਡਰ ਆਪਣੇ ਕੋਲ, ਸਾਰਾ ਸਿਸਟਮ ਹੀ ਆਪਣਾ ਬਾਈ।
ਅੱਛਾ, ਸਾਰਾ ਸਿਸਟਮ ਆਪਣਾ।
ਆਈ ਦੇ ਜਿਹਦੇ ਮਾਲ ਹੈ ਉਹਨੇ ਸਿਰਫ ਆਪਣਾ ਮਾਲ ਮਸ਼ੀਨ ਦੇ ਕੋਲ ਚੱਕ ਕੇ ਪਰੇ ਕਰਾਉਣਾ, ਬਾਕੀ ਕੋਈ ਹੋਊਗਾ।
ਠੀਕ ਹੈ। ਅੱਛਾ, ਜੇ ਉਹਨੂੰ ਜੇ ਕਈ ਵਾਰ ਹੁਣ ਕੁਝ ਬੰਦੇ ਇਦਾਂ ਦੇ ਹੁੰਦੇ ਆ ਵੀ ਵਾਹੀ ਛੱਡੀ ਹੈ, ਦੋ ਕਿੱਲੇ ਚਾਰ ਕਿੱਲੇ ਮੱਕੀ ਬੀਜੀ ਹੈ, ਪਰ ਟਰੈਕਟਰ ਸਾਧਨ ਵਗੈਰਾ ਨਹੀਂ ਹੈ, ਤਾਂ ਉਹਦਾ ਫਿਰ ਸਾਰਾ ਹੀ ਸੋਲੂਸ਼ਨ ਹੋ ਜਾਊਗਾ ਉੱਥੇ ਆਪਾਂ ਪੈਕ ਕਰਨਾ।
ਹਾਂਜੀ ਹਾਂਜੀ ਬਾਈ, ਵੀ ਢਵਾਈ ਵਾਸਤੇ ਬਾਈ, ਹਾਂ ਉਹ ਵੀ ਕਰ ਦੇਂਗੇ ਬਾਈ।
ਹਾਂ ਠੀਕ, ਉਵੇਂ ਵੀ ਆਪਾਂ ਜਾਨੀ ਐਡਜਸਟਮੈਂਟ ਹੋ ਜਾਊਗਾ।
ਹਾਂਜੀ ਕਰ ਦੇਂਗੇ ਬਾਈ।
ਠੀਕ ਹੈ। ਸੋ ਦੋਸਤੋ, ਫੁੱਲ ਪੈਕ ਹੀ ਹੈ ਬਾਈ ਹੋਰਾਂ ਕੋਲ। ਜੇ ਤੁਸੀਂ ਸਾਈਲੇਜ ਪਾਉਣਾ ਤਾਂ ਤੁਹਾਡੇ ਤੁਸੀਂ ਬਸ ਸਿਰਫ ਸਾਈਡ ਤੇ ਖੜ ਜਾਣਾ ਤੇ ਨਿਗਾਹ ਰੱਖ ਲਓ, ਬਾਈ ਹੋਰਾਂ ਨਾਲ ਕਰਿਓ ਗੱਲਾਂ ਬਾਤਾਂ, ਤੇ ਇਹ ਤੁਹਾਨੂੰ ਸਾਰਾ ਜਿਹੜਾ ਉਹ ਸਾਈਲੇਜ ਆ, ਮੱਕੀ ਦਾ ਅਚਾਰ, ਉਹ ਪੈਕ ਕਰਕੇ ਦੇ ਦੇਣਗੇ। ਇਹ ਮਸ਼ੀਨਾਂ ਚੱਲਦੀਆਂ ਵੀ ਤੁਸੀਂ ਵੀਡੀਓ 'ਚ ਦੇਖ ਲੈਣੀਆਂ, ਮੈਂ ਵੈਸੇ ਤੁਹਾਨੂੰ ਦਿਖਾ ਰਿਹਾ। ਦੋ ਮਸ਼ੀਨਾਂ ਇਸ ਟਾਈਮ ਬਾਈ ਹੋਰਾਂ ਕੋਲ ਜਿਹੜੀਆਂ ਇਹ ਸਾਈਲੇਜ ਪੈਕ ਕਰਨ ਵਾਲੀਆਂ। ਕੁਤਰੇ ਵਾਲੀ ਮਸ਼ੀਨ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕਿਆ, ਇਹਨਾਂ ਦਾ ਸਾਈਲੇਜ ਪੈਕ ਕੀਤਾ ਹੋਇਆ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੇਖਦੇ ਹਾਂ।
ਇਹ ਉਹ ਸਾਈਲੇਜ ਆ ਦੋਸਤੋ ਜਿਹੜਾ ਇਹਨਾਂ ਮਸ਼ੀਨਾਂ ਦੇ ਨਾਲ ਬਾਈ ਉਹਨਾਂ ਨੇ ਪੈਕ ਕਰਕੇ ਰੱਖਿਆ। ਨਵੀਆਂ ਨਹੀਂ ਮਸ਼ੀਨਾਂ, ਮਤਲਬ ਨਵਾਂ ਇਹ ਆ ਵੀ ਸਾਰੇ ਵੀਰ ਜਿਹੜੇ ਸਾਈਲੇਜ ਦਾ ਕੰਮ ਕਰਦੇ ਉਹ ਜਾਣਦੇ ਆ, ਜਿਨ੍ਹਾਂ ਨੇ ਘਰੇ ਸਾਈਲੇਜ ਪਾਇਆ ਇਸ ਪ੍ਰੋਸੈਸ ਨੂੰ, ਇਸ ਪ੍ਰੋਸੀਜਰ ਨੂੰ ਪਹਿਲਾਂ ਵੀ ਤੁਸੀਂ ਆਪਣੇ ਉੱਤੇ ਚੈਨਲ ਦੇ ਉੱਤੇ ਦੇਖ ਚੁੱਕੇ ਹੋ, ਕਿਉਂਕਿ ਬਾਈ ਹੋਰਾਂ ਕੋਲੋਂ ਮੈਂ ਚੌਥੇ ਸਾਲ 'ਚ ਲਗਾਤਾਰ ਵੀਡੀਓ ਬਣਾ ਰਿਹਾ। ਕੰਮ ਇੰਨਾ ਕੁ ਸਾਫ਼ ਸੁਥਰਾ ਵੀ ਤੁਸੀਂ ਇਹ ਦੇਖ ਲਓ ਵੀ ਜਿੰਨੀ ਵੀ ਪੈਕਿੰਗ ਹੁਣ ਤੁਹਾਨੂੰ ਦਿਸਦੀ ਹੈ ਇਹ ਸਾਰੀ ਨਵੀਂ ਹੈ, ਮਤਲਬ ਇਹ ਨਹੀਂ ਵੀ ਪੁਰਾਣਾ ਸਟਾਕ ਜਿਹੜਾ ਇੱਥੇ ਢੇਰ ਲੱਗੇ ਪਏ ਹੋਣਗੇ। ਆਪਾਂ ਬਾਕੀ ਜਾਣਕਾਰੀ ਇਹਦੇ ਸੰਬੰਧੀ ਵੀ ਲੈ ਲੈਂਦੇ ਹਾਂ। ਸਾਰਾ ਪਲਾਟ ਇਸ ਟਾਈਮ ਵਿਹਲਾ ਪਿਆ ਕਿਉਂਕਿ ਸਾਈਲੇਜ ਦੀ ਕੁਆਲਿਟੀ ਚੰਗੀ ਰਹਿੰਦੀ ਹੈ ਤਾਂ ਨੈਚੁਰਲੀ ਉਹਦੀ ਸੇਲ ਵੀ ਚੰਗੀ ਹੁੰਦੀ ਹੈ। ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ। ਸੁਖਮੰਦਰ ਬਾਈ, ਮੈਂ ਦੇਖ ਰਿਹਾ ਵੀ ਜਿਹੜਾ ਇਹ ਜਗ੍ਹਾ ਹੈ ਉਹ ਸਾਰੀ ਜਿਹੜੀ ਸਾਫ਼ ਸੁਥਰੀ ਕੀਤੀ ਪਈ ਹੈ। ਸਾਈਲੇਜ ਪੁਰਾਣਾ ਫਿਰ ਸਾਰਾ ਸੇਲ ਹੋ ਗਿਆ ਸੀ ਆਪਣਾ?
ਹਾਂਜੀ ਬਈ, ਸਾਰਾ ਸੇਲ ਹੋ ਗਿਆ ਸੀ ਵੀ, ਤਕਰੀਬਨ ਚਾਰ ਸੌ ਗੱਟਾ ਆਪਣੇ ਕੋਲ ਪਿਆ ਪੁਰਾਣਾ ਜਿਹੜਾ ਪਿਛਲੇ ਸਾਲ ਦਾ।
ਠੀਕ ਹੈ, ਚਾਰ ਸੌ ਬੈਗ ਪੁਰਾਣਾ ਹੈਗਾ। ਉਹ ਜੇ ਕੋਈ ਵੀਰ ਜਿਵੇਂ ਹੁਣ ਇਹ ਤਾਂ ਹਜੇ ਕੁਛ ਟਾਈਮ ਪਹਿਲਾਂ ਹੀ ਪੈਕ ਹੋਇਆ, ਜੇ ਹੁਣੇ ਐਮਰਜੈਂਸੀ ਕਿਸੇ ਨੇ ਵਰਤਣਾ ਤਾਂ ਉਹਦੇ ਲਈ ਉਹ ਰੈਡੀ ਆ।
ਤੇ ਹਾਂ ਹਾਂਜੀ ਹਾਂ ਬਈ, ਤਿਆਰ ਹੈ, ਉਹ ਵੀ ਹੈਗਾ ਤਿਆਰ।
ਠੀਕ ਹੈ। ਅੱਛਾ, ਜਿਹੜਾ ਹੁਣ ਆਪਾਂ ਇਹ ਪੈਕ ਕੀਤਾ ਇਹ ਕਿਹੜੀ ਮੱਕੀ ਦਾ ਕੀਤਾ ਪੈਕ?
ਇਹ ਬਈ ਆਲੂ ਵਾਲੀ ਮੱਕੀ ਦਾ ਕੀਤਾ ਸੀ ਆਪਾਂ, ਪਰ ਇਸ ਕਰਕੇ ਨਾ ਤੁਸੀਂ ਹੁਣ ਇਹ ਵੀ ਦੇਖੋ ਕਿ ਆਲੂ ਵਾਲੀ ਮੱਕੀ ਆਮ ਲੋਕਾਂ ਦੀ ਡਿਮਾਂਡ ਹੁੰਦੀ ਕਿ ਆਲੂ ਵਾਲੀ ਮੱਕੀ ਦਾ ਅਚਾਰ ਚਾਹੀਦਾ, ਪਰ ਐਤਕੀ ਬਾਈ ਜਿਹੜਾ ਸਾਡੇ ਏਰੀਏ ਦੇ ਵਿੱਚ ਅਸੀਂ ਵੇਖਿਆ ਕਿ ਆਲੂ ਵਾਲੀ ਮੱਕੀ ਨੂੰ ਦਾਣਾ ਹੀ ਬਹੁਤ ਘੱਟ ਪਿਆ ਬਾਈ।
ਠੀਕ ਹੈ। ਹੂੰ ਹੂੰ ਗਰਮੀ ਜ਼ਿਆਦਾ ਰਹਿਣ।
ਗਰਮੀ ਜ਼ਿਆਦਾ ਸੀ ਵੀ ਉਸ ਟਾਈਮ ਤੇ, ਪਕਾ ਦੇ ਟਾਈਮ ਤੇ, ਤੇ ਆਲੂ ਵਾਲੀ ਮੱਕੀ ਜਿਹੜੀ ਵੀ ਖਰੀਦੀ ਹੈ ਦਾਣਾ ਚ ਤੁਹਾਨੂੰ ਘੱਟ ਮਿਲੂਗਾ।
ਹੂੰ ਅੱਛਾ, ਇਹਦਾ ਮਤਲਬ ਜਿਹੜੀ ਹੁਣ ਕਣਕ ਵਾਲੀ ਮੱਕੀ ਇਹਦਾ ਤਾਂ ਪਤਾ ਪਕਾ ਸਹੀ ਹੋ ਜੂ।
ਇਹਦਾ ਬਹੁਤ ਸੋਹਣਾ ਪਕਾ ਰਿਹਾ ਬਾਈ।
ਠੀਕ ਹੈ। ਇਹ ਜਿਹੜਾ ਫਿਰ ਆਪਾਂ ਹੁਣ ਕਣਕ ਵਾਲੀ ਮੱਕੀ ਦਾ ਸਾਈਲੇਜ ਵੀ ਇੱਥੇ ਪੈਕ।
ਹਾਂ ਬਈ, ਐਤਕੀ ਕਣਕ ਵਾਲੀ ਮੱਕੀ ਜ਼ਿਆਦਾ ਰੱਖਾਂਗੇ ਆਪਾਂ।
ਅੱਛਾ, ਜਿਹੜਾ ਇੱਥੇ ਪੈਕਿੰਗ ਚੱਲਦੀ ਰਹਿੰਦੀ ਹੈ ਫਿਰ ਸਾਰਾ ਸਾਲ ਹੀ ਪੈਕਿੰਗ ਵਾਲਾ ਮਿਲਦਾ ਰਹਿੰਦਾ ਜੇ ਕੋਈ ਫਾਰਮ?
ਇਹ ਹਾਂ ਬਈ, ਤੇ ਸਾਰਾ ਸਾਲ ਹੀ ਚੱਲਦਾ ਰਹਿੰਦਾ। ਬਾਕੀ ਜਿਵੇਂ ਕਈ ਨਾ ਬਈ ਇੱਕ ਹੋਰ ਚੀਜ਼ ਹੈ, ਕਈ ਬਾਈਆਂ ਦੇ ਜਿਵੇਂ ਪੁਰਾਣੇ ਪਿਛਲੇ ਸਾਲ ਦੀਆਂ ਖੁੱਡੀਆਂ ਬਚੀਆਂ ਪਈਆਂ ਹੋਣਗੀਆਂ ਤੇ ਉਹਨਾਂ ਨੇ ਨਵਾਂ ਅਚਾਰ ਉਹਦੇ ਵਿੱਚ ਪਾਉਣਾ ਹੋਊਗਾ, ਉਹ ਖੁੱਡੀ ਨੂੰ ਖਾਲੀ ਕਰਨ ਵਾਸਤੇ ਫਿਰ ਜ਼ਿਆਦਾ ਉਹਨੂੰ ਸੁੱਟਣਾ ਪਊ ਕੱਢ ਕੇ ਬਾਈ ਜੀ, ਤੇ ਜਾਂ ਫਿਰ ਉਹ ਕਿਸੇ ਨੂੰ ਦੇਣਾ ਪਊ ਫ੍ਰੀ 'ਚ ਹੀ।
ਹੂੰ ਹੂੰ ਸਹੀ ਹੈ। ਹਾਂ ਹੂੰ
ਤੇ ਉਹ ਕਈ ਬੰਦੇ ਹੁਣ ਆਪਣੇ ਜਿਹੜੇ ਨੇੜੇ ਦੇ ਬਾਈ ਹੈਗੇ ਆ ਜੁੜੇ ਹੋਏ ਆਪਣੇ ਨਾਲ, ਉਹ ਕੀ ਹੈ ਉਹ ਖੁੱਡੀ 'ਚ ਜ਼ਿਆਦਾ ਉੱਥੇ ਸਾਨੂੰ ਲੈ ਜਾਂਦੇ ਸੀ, ਉੱਥੇ ਪੈਕ ਕਰਿਆ ਉਹਨੇ ਜਾ ਕੇ, ਤੇ ਜਾਂ ਫਿਰ ਇੱਥੇ ਮਾਲ ਲਿਆਉਂਦੇ ਆਪਾਂ ਇੱਥੋਂ ਪੈਕ ਕਰ ਦਿੰਦੇ।
ਹਾਂ ਹਾਂ ਇਹ ਮੇਰੇ ਖਿਆਲ 'ਚ ਵਧੀਆ ਤੁਹਾਡੀ ਗੱਲ ਆ ਵੀ ਜੇ ਕੋਈ ਵੀਰ ਨੇ ਸਾਈਲੇਜ ਹੁਣ ਨਵਾਂ ਮੱਕੀ ਤਾਂ ਸਿਰ ਤੇ ਚੜੀ ਪਈ ਹੈ, ਹੁਣ ਉਹ ਟੋਏ 'ਚ ਨੱਪਣੀ ਹੈ ਤੇ ਜਿਹੜਾ ਟੋਏ 'ਚ ਪਹਿਲਾ ਸਾਈਲੇਜ ਪਿਆ ਉਹਨੂੰ ਪੈਕ ਕਰਾ ਕੇ ਰੱਖ ਲੇ, ਡੇਢ ਮਹੀਨਾ ਉਹ ਪੱਟਣ ਤੇ ਲੱਗ ਹੀ ਜਾਣਾ, ਉਦੋਂ ਤੱਕ ਉਹਨੂੰ ਚਾਰ ਸਕਦਾ ਹੈ ਨਾ।
ਹਾਂਜੀ ਹਾਂਜੀ, ਉਹ ਆਰਾਮ ਨਾਲ ਬਾਈ ਚਾਰ ਸਕਦਾ ਉਹਨੂੰ।
ਠੀਕ ਹੈ। ਅੱਛਾ ਬਾਈ, ਕੀ ਬੁਨਿਆਦ ਰਹਿੰਦੀ ਹੈ ਜਿਵੇਂ ਹੁਣ ਇਹ ਥੈਲੇ ਆ ਧੁੱਪ 'ਚ ਹੀ ਰੱਖੇ ਵੇ, ਆਪਾਂ ਕੋਈ ਛਾਂ 'ਚ ਤਾਂ ਰੱਖੇ ਨਹੀਂ, ਇਹ ਕਿੰਨਾ ਚਿਰ ਕੱਢ ਜਾਂਦੇ ਆ?
ਹਾਂਜੀ ਹਾਂਜੀ, ਇਹ ਬਈ ਹੁਣ ਸਾਲ ਆਪਣਾ ਪਿਛਲੇ ਪਾਸੇ ਤੁਸੀਂ ਵੇਖੋ, ਸਾਲ ਹੋ ਗਿਆ ਉਹਨੂੰ ਪਿਆ ਨੂੰ, ਜਿਹਦੇ ਥੈਲੇ ਪੁਰਾਣੇ ਪਏ ਆ, ਤੇ ਤੁਹਾਨੂੰ ਉਹਦੇ ਵਿੱਚ ਡਿਫਰੈਂਸ ਕੋਈ ਨਹੀਂ ਵਾਲਾ ਦਿਸਣਾ ਉਹਨਾਂ ਦੇ ਵਿੱਚ।
ਠੀਕ ਹੈ। ਹੂੰ ਠੀਕ ਹੈ, ਮਤਲਬ ਲਾਈਫ ਇਹਨਾਂ ਦੀ ਬਹੁਤ ਹੈ।
ਬਹੁਤ ਵਧੀਆ ਲਾਈਫ ਆ ਬਾਈ, ਕਿਉਂਕਿ ਦੇਖੋ ਇਹ ਮਸ਼ੀਨਾਂ ਸਾਰੇ ਚਲਾਉਂਦੇ ਆ, ਉਹ ਪੈਕਿੰਗ ਦੇ ਵਿੱਚ ਰੇਟ ਵੀ ਘੱਟ ਕਰ ਲੈਂਦੇ ਆ।
ਹੂੰ ਹੂੰ
ਇਹ ਕਿਲੋ ਦੇ ਵਿੱਚ ਚਾਰ ਹੀ ਥੈਲੇ ਚੜਨਗੇ ਬਾਈ, ਜਿਹੜਾ ਆਪਾਂ ਲਾਉਣੇ ਆ ਬੈਗ, ਆਪਾਂ ਆਪਦੇ ਮਾਲ ਤੇ ਵੀ ਉਹੀ ਲਾਉਣਾ ਤੇ ਜਿਹੜਾ ਗਾਹਕ ਤੇ ਲਾਉਣਾ ਉਹੀ ਲਾ ਕੇ ਆਉਣਾ।
ਠੀਕ ਹੈ। ਹੂੰ ਹੂੰ ਮਤਲਬ ਕੁਆਲਿਟੀ ਦਾ ਫਰਕ ਪੈਂਦਾ।
ਕੁਆਲਿਟੀ ਦਾ ਫਰਕ ਹੈ ਬਾਈ ਇਹਦੇ ਵਿੱਚ। ਬਾਕੀ ਕੁਛ ਨਾ ਇਹਦੇ ਵਿੱਚ ਜਿਹੜੀ ਚੂਹਿਆਂ ਤੇ ਉਹ ਦਵਾਈ ਹੁੰਦੀ ਹੈ ਚੂਹਾ ਲੱਗਣ ਤੋਂ, ਉਹਦੇ ਨਾਲ ਇਹ ਨਹੀਂ ਆਪਾਂ ਕਹਿੰਦੇ ਪੈਂਦਾ ਨਹੀਂ ਚੂਹਾ, ਪੈਂਦਾ ਪਰ ਘੱਟ ਹੈ।
ਹੂੰ ਠੀਕ ਹੈ, ਘੱਟ ਪੈਂਦਾ, ਮਤਲਬ ਇਹ ਥੈਲਾ ਇਸ ਤਰ੍ਹਾਂ ਦਾ ਤਿਆਰ ਹੈ ਵੀ ਇਹਨੂੰ ਚੂਹਾ ਜ਼ਿਆਦਾ ਨਹੀਂ ਪਊਗਾ।
ਹਾਂਜੀ ਹਾਂਜੀ, ਥੋੜਾ ਘੱਟ ਪਊ ਬਈ। ਹਾਂ, ਦੂਸਰੇ ਨੂੰ ਘੱਟ ਪਊਗਾ, ਘੱਟ ਪਊਗਾ।
ਠੀਕ ਹੈ, ਦੂਜਿਆਂ ਨਾਲੋਂ ਘੱਟ ਪਊਗਾ। ਠੀਕ।
ਗੱਟੇ ਦਾ ਖਲਿਆਰਾ ਐ ਨਹੀਂ ਪਾਉਂਦਾ, ਮਾੜੀ ਮੋਟੀ ਤੁੰਬ ਜੀ ਲਾਉਂਦਾ ਬਈ, ਬਾਹਲਾ ਐ ਨਹੀਂ ਵੀ ਗਾਹ ਜਿਹਾ ਪਾ ਦੂਗਾ।
ਤੇ ਇੱਕ ਜਿਹੜਾ ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਇਹ ਚਾਰ ਚੜ੍ਹਦੇ ਆ ਤੇ ਗੱਟਾ ਮਾਰਕੀਟ ਦੇ ਵਿੱਚ ਪੰਜ ਵਾਲਾ ਵੀ ਆਉਂਦਾ ਤੇ ਛੇ ਵਾਲਾ ਵੀ ਆਉਂਦਾ।
ਹੂੰ ਹੂੰ ਠੀਕ ਹੈ।
ਉਹ ਐ ਹੁੰਦਾ ਬਈ ਅਗਲਾ ਸਸਤੇ ਰੇਟ ਤੇ ਕੰਮ ਕਰਿਆ ਹੁੰਦਾ, ਅਗਲਾ ਕਹਿੰਦਾ ਯਾਰ ਫਲਾਣੇ ਨੇ ਸਾਡਾ ਆਹ ਰੇਟ ਤੇ ਕੰਮ ਕਰਿਆ, ਉਹ ਇਹ ਚੀਜ਼ ਦੀ ਕੁਆਲਿਟੀ ਨਹੀਂ ਦਿੰਦਾ ਅਗਲਾ।
ਹੂੰ ਸਹੀ ਹੈ, ਮਤਲਬ ਜੇ ਸਸਤਾ ਮਿਲੂਗਾ ਤਾਂ ਕਿਤੇ ਨਾ ਕਿਤੇ ਨਰਮ ਵੀ ਰਹੂਗਾ ਹੀ, ਹੈ।
ਕਿਤੇ ਨਾ ਕਿਤੇ ਦੇਖੋ ਪੈਸੇ ਤਾਂ ਕੱਢਣੇ ਆ।
ਹੂੰ ਸਹੀ ਹੈ,
ਧੁੱਪ ਨਾਲ ਬੋਦਾ ਹੋ ਜਾਂਦਾ, ਉਹ ਪਾੜ ਜੂ, ਚਾਰ ਵੀ ਵੇਸਟ ਆ, ਸਾਰੇ ਹੀ ਵੇਸਟ ਜਾਂਦਾ ਫਿਰ।
ਸਹੀ ਹੈ।
ਹੁਣ ਇਹ ਜਿੱਥੇ ਮਰਜ਼ੀ ਰੱਖ ਲਓ, ਧੁੱਪੇ ਰੱਖ ਲਓ, ਛਾਵੇਂ ਰੱਖ ਲਓ, ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਇਹਦੀ ਕੁਆਲਿਟੀ ਇਦਾਂ ਦੀ ਬਣੀ ਹੋਈ।
ਹਾਂ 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 ਕੁਆਲਿਟੀ ਇਦਾਂ ਦੀ ਬਣੀ।
ਅੱਛਾ, ਜਿਹੜਾ ਇੱਥੇ ਆਪਾਂ ਸੇਲ ਕਰਦੇ ਹਾਂ, ਆਪਾਂ ਫਿਰ ਇਹ ਕੱਲਾ ਕੱਲਾ ਥੈਲਾ ਤੋਲ ਕੇ ਦਿੰਦੇ ਹਾਂ ਜਾਂ ਫਿਰ ਗੱਡੀ ਦਾ ਕੰਡਾ ਹੋ ਜਾਂਦਾ ਜਾਂ ਇਸ ਤਰ੍ਹਾਂ ਦਾ ਸਿਸਟਮ ਰਹਿੰਦਾ?
ਇਹ ਬਈ ਦੇਖੋ, ਜੇ ਤਾਂ ਅਜੇ ਥੋੜੇ ਮਾਲ ਵਾਲਾ ਬੰਦਾ ਕੋਈ ਕੋਈ ਗੱਟੇ ਵਾਲਾ, ਦੋ ਗੱਟੇ ਵਾਲਾ, ਆਪਣੇ ਕੋਲ ਘਰੇ ਕੰਡਾ ਹੈਗਾ ਫਰਸ਼ ਕੰਡਾ, ਉਹਦੇ ਨਾਲ ਜੋਖ ਲੈਂਦੇ ਆਪਾਂ।
ਹੂੰ ਹੂੰ ਹੂੰ
ਤੇ ਜਾਂ ਜੇ ਕੋਈ ਬਾਹਲਾ ਆ ਜੇ ਆਪਣਾ ਗੱਡੀ ਦਾ ਆ ਜੇ ਤੇ ਗੱਡੀ ਵਾਲਾ ਵੀ ਉਵੇਂ ਆਪਾਂ ਜੋਖ ਲੈਂਦੇ।
ਹੂੰ ਜਾਣੀ ਜਿਵੇਂ ਵੀ ਕੋਈ ਲਿਜਾਣਾ ਚਾਹੁੰਦਾ ਉਹਦਾ ਸਭ ਹੱਲ ਸਾਰੇ ਹੀ ਹੋ ਜਾਣਗੇ ਆਪਣੇ ਕੋਲ।
ਹਾਂ, ਜਿਵੇਂ ਚਾਹੇ ਉਵੇਂ ਜੋਖ ਲੈਂਦੇ।
ਠੀਕ ਹੈ। ਸੋ ਦੋਸਤੋ, ਇਹ ਸਾਈਲੇਜ ਬਾਈ ਹੋਰਾਂ ਕੋਲ।
ਬਾਕੀ ਬਈ ਆਪਾਂ ਪਹੁੰਚ ਇੱਥੋਂ ਆਪ ਵੀ ਕਰਦੇ, ਜੇ ਕੋਈ ਨੇੜੇ ਵਾਲਾ ਬੰਦਾ ਹੋਵੇ ਵੱਧ ਮਾਲ ਲੈਣਾ ਤੇ ਉਹ ਟਰਾਲੀ ਤੇ ਵੀ ਆ ਭਰ ਕੇ ਛੱਡਿਆ ਵੀ ਅਗਲੇ ਨੂੰ ਖਰਚਾ ਘੱਟ ਪੈ ਜਾਂਦਾ, ਉਹ ਤੇਲ ਖਰਚੇ ਦੀ ਛੱਡ ਦਿੰਦੇ ਹੁੰਦੇ ਆਪਾਂ।
ਹੂੰ ਠੀਕ ਠੀਕ ਹੈ, ਉਵੇਂ ਵੀ ਆਪਾਂ ਕਰ ਲੈਂਦੇ।
ਹਾਂ,
ਹਾਂ
ਬਾਕੀ ਸਾਧਨ ਵੀ ਮਿਲਦੇ ਰਹਿੰਦੇ ਆ ਟਰਾਂਸਪੋਰਟ ਦੇ ਜੇ ਕੋਈ।
ਉਹ ਹੁੰਦੇ ਆ ਬਈ, ਉਹ ਜਿਵੇਂ ਐ ਹੁੰਦਾ ਹੁਣ ਪਿਕਅਪ ਦੇ ਉੱਤੇ ਤਕਰੀਬਨ ਤੀਹ ਕੁਇੰਟਲ ਮਾਲ ਜਾਂਦਾ ਹੈ, ਸੌ ਕਿਲੋਮੀਟਰ ਜਾਣਾ ਹੈ ਮੰਨ ਲਓ, ਉਹੀ ਸਾਨੂੰ ਅੱਧੇ ਉਹ ਪਿਕਅਪ ਵਾਲੇ ਖਰਚੇ ਦੇ ਵਿੱਚ ਉਹ ਟਰੈਕਟਰ ਨੇ ਤਕਰੀਬਨ ਸੱਤਰ ਅੱਸੀ ਕੁਇੰਟਲ ਮਾਲ ਲੈ ਆਉਣਾ,
ਹੂੰ ਠੀਕ ਹੈ। ਹੂੰ ਠੀਕ ਹੈ, ਮਤਲਬ ਉਵੇਂ ਅਗਲੇ ਦਾ ਫਾਇਦਾ ਇਹ ਹੋ ਜਾਊਗਾ, ਖਰਚਾ ਉਹ ਤੋਂ ਆਪਾਂ ਘੱਟ ਲੈ ਲਾਂਗੇ, ਮਾਲ ਉਹਦੇ ਕੋਲ ਜ਼ਿਆਦਾ ਪਹੁੰਚਦਾ।
ਫਾਇਦਾ ਹੋ ਜਾਂਦਾ। ਹਾਂਜੀ, ਮਾਲ ਅਗਲੇ ਕੋਲ ਜ਼ਿਆਦਾ ਜਾੜੂ, ਸਾਨੂੰ ਇਹ ਫਾਇਦਾ ਹੋ ਜਾਂਦਾ, ਸਾਡਾ ਉਹ ਵੀਹ ਪੱਚੀ ਕੁਇੰਟਲ ਮਾਲ ਜ਼ਿਆਦਾ ਜਾ ਵੜਦਾ ਬਸ। ਫਾਇਦਾ ਦੋਨਾਂ ਤਰ੍ਹਾਂ ਨੂੰ, ਸਾਨੂੰ ਵੀ ਹੁੰਦਾ, ਅਗਲੇ ਨੂੰ ਵੀ ਹੋ ਜਾਂਦਾ।
ਠੀਕ ਹੈ, ਉਹਦੇ ਅਗਲੇ ਨੂੰ ਫਾਇਦਾ ਹੋ ਜਾਂਦਾ। ਠੀਕ ਹੈ, ਇਹ ਤਾਂ ਫਿਰ ਜਦੋਂ ਮਰਜ਼ੀ ਕੋਈ ਵਿਜ਼ਿਟ ਕਰੇ ਲਿਜਾ ਸਕਦਾ ਸਾਈਲੇਜ।
ਜਦੋਂ ਮਰਜ਼ੀ ਬਾਈ, ਜਿੱਥੋਂ ਮਰਜ਼ੀ ਖੋਲ ਕੇ ਚੈੱਕ ਕਰਕੇ ਲਿਜਾ ਸਕਦਾ ਆਪ ਨੂੰ।
ਠੀਕ ਹੈ। ਸੋ ਦੋਸਤੋ, ਇਹ ਸਾਈਲੇਜ ਸੰਬੰਧੀ ਵੀਡੀਓ ਸੀ, ਬਹੁਤੀ ਲੰਬੀ ਨਹੀਂ ਮੈਂ ਵੀਡੀਓ ਲਿਜਾਂਦਾ, ਮੇਨ ਗੱਲਾਂ ਤੁਹਾਨੂੰ ਦੱਸਦੀਆਂ ਵੀ ਇੱਕ ਤਾਂ ਇਹਨਾਂ ਕੋਲ ਕੁਤਰੇ ਵਾਲੀ ਮਸ਼ੀਨ ਹੈ, ਫੋਰ ਬਾਈ ਫੋਰ ਹੈ, ਤੁਸੀਂ ਉਹਦੇ ਸੰਬੰਧੀ ਕਾਲ ਕਰ ਸਕਦੇ ਹੋ, ਘਰੇ ਬੈਠੇ ਪੈਕ ਕਰਵਾ ਸਕਦੇ ਹੋ, ਤੇ ਨਾਲ ਪੈਕਿੰਗ ਵਾਲੀਆਂ ਮਸ਼ੀਨਾਂ ਵੀ ਹੈਗੀਆਂ।
ਕੁਆਲਿਟੀ ਦਿਖਾ ਦਿਓ ਉਧਰੋਂ।
ਤੁਸੀਂ ਇਹਨਾਂ ਨੂੰ ਫੋਨ ਕਰੋ, ਤੁਹਾਡੇ ਕੋਲ ਮਸ਼ੀਨ ਲੈ ਕੇ ਬਾਈ ਹੋਰੀ ਆ ਜਾਣਗੇ ਤੇ ਤੁਸੀਂ ਪੈਕ ਕਰਾ ਲਓ, ਟੋਏ ਪੱਟਣ ਦੀ ਨਹੀਂ ਲੋੜ। ਇੱਕ ਦਿੱਕਤ ਮੈਂ ਪਿਛਲੇ ਸੀਜ਼ਨਾਂ 'ਚ ਵੀ ਦੇਖਦਾ ਰਿਹਾ, ਜਿਹੜੇ ਨਵੇਂ ਬੰਦੇ ਆ, ਨਵੇਂ ਵੀਰ ਆ, ਉਹ ਲਤੜਾਈ ਜਦੋਂ ਸਹੀ ਨਹੀਂ ਹੁੰਦੀ ਤਾਂ ਸਾਈਲੇਜ ਗਲ ਬਹੁਤ ਜਾਂਦਾ, ਖਰਾਬ ਬਹੁਤ ਹੋ ਜਾਂਦਾ। ਸੋ ਤੋਂ ਬਚਣ ਵਾਸਤੇ ਵੀ ਤੁਹਾਡੇ ਕੋਲੇ ਬੈਸਟ ਆਪਸ਼ਨ ਹੈ ਵੀ ਤੁਸੀਂ ਥੈਲਿਆਂ 'ਚ ਪੈਕ ਕਰਾ ਕੇ ਰੱਖ ਲਓ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਹੋ ਗਿਆ ਚਾਰ ਸਾਲਾਂ ਦਾ, ਤੇ ਹੁਣ ਤੁਹਾਨੂੰ ਇਹ ਤਾਂ ਡਰ ਨਹੀਂ ਹੈ ਵੀ ਨਵੇਂ ਬੰਦੇ ਤੋਂ ਤਾਂ ਹੋ ਸਕਦਾ ਕੋਈ ਦਿੱਕਤ ਆ ਜੇ, ਜਿਨ੍ਹਾਂ ਦਾ ਤਜਰਬਾ ਹੋ ਗਿਆ ਤਾਂ ਤੁਹਾਨੂੰ ਕੁਆਲਿਟੀ ਵਾਲੇ ਪੱਖ ਤੋਂ ਨਹੀਂ ਕੋਈ ਦਿੱਕਤ ਆਉਂਦੀ। ਇੱਕ ਚੀਜ਼ ਹੋਰ ਜੋ ਮੈਂ ਦੇਖੀ ਹੈ, ਕੋਟਕਪੂਰੇ ਤੋਂ ਮੇਰਾ ਮਿੱਤਰ ਹੈ ਇੱਕ, ਫੁੱਲ ਫੈਮਿਲੀ ਜਿਹੜੀ ਉਹ ਟੀਚਰ ਹੈ, ਪਰ ਸਾਈਲੇਜ ਦੇ ਕਰਕੇ ਇੰਨਾ ਕੁ ਫਾਇਦਾ ਹੋ ਗਿਆ ਵੀ ਘਰ 'ਚ ਗਾਵਾਂ ਰੱਖਦੇ ਆ ਇੱਕ ਜਾਂ ਦੋ ਨਗ, ਟਾਈਮ ਨਿਕਲਦਾ ਹੈ, ਤਾਂ ਜਿਹੜਾ ਉਹ ਟਾਈਮ ਟੂ ਟਾਈਮ ਪੱਠੇ ਪਾ ਦਿੰਦੇ ਆ ਤੇ ਨਹੀਂ ਸਾਈਲੇਜ ਖੁਰਲੀ 'ਚ ਇੱਕ ਗੱਟਾ ਇਦਾਂ ਦਾ ਖੁੱਲ ਜਾਂਦਾ, ਉਦੋਂ ਬਾਅਦ ਚ ਪਸ਼ੂ ਉਹ ਖਾਈ ਜਾਂਦੇ, ਪਾਣੀ ਜਿਹੜਾ ਕੋਲ ਹੁੰਦਾ। ਸੋ ਆਸਾਨ ਹੋ ਗਿਆ ਪਸ਼ੂ ਪਾਲਣ ਦਾ ਕੰਮ ਸਾਈਲੇਜ ਕਰਕੇ। ਬਾਕੀ ਇੱਕ ਪਿਛਲੇ ਸਾਲ ਵਾਲਾ ਗੱਟਾ ਜਿਹੜਾ ਖੋਲ ਕੇ ਤੁਹਾਨੂੰ ਕੁਆਲਿਟੀ ਦਿਖਾ ਦਈਏ। ਸੁਖਮੰਦਰ ਬਾਈ, ਇਹ ਪਿਛਲੇ ਸਾਲ ਵਾਲਾ?
ਹਾਂ ਬਈ, ਪਿਛਲੇ ਸਾਲ ਦਾ ਹੈ ਤੇ ਨਾਲ ਹੀ ਮਸ਼ੀਨ ਦਾ ਕੁਤਰਾ ਆਪਣੀ ਆਪ ਦੀ ਦਾ।
ਠੀਕ ਹੈ, ਇਹ ਕੁਤਰਾ ਆਪਣੀ ਮਸ਼ੀਨ ਦਾ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਦੋ ਗੱਲਾਂ ਆਪਾਂ ਨੋਟ ਕਰਾਂਗੇ। ਪਹਿਲਾਂ ਤਾਂ ਤੁਸੀਂ ਥੈਲਾ ਦੇਖ ਲਓ, ਇੱਕ ਸਾਲ ਪੁਰਾਣਾ ਹੈ। ਇਹ ਸਾਰੇ ਬਾਈ ਪੁਰਾਣੇ ਪਏ ਇੱਥੇ।
ਹਾਂ ਬਾਈ,
ਠੀਕ ਹੈ। ਸੋ ਇਹ ਪਿਛਲੇ ਸਾਲ ਵਾਲਾ ਥੈਲਾ, ਜਿਵੇਂ ਬਾਈ ਨੇ ਗੱਲ ਕੀਤੀ ਵੀ ਕਿਲੋ ਚ ਚਾਰ ਹੀ ਚੜ੍ਹਦੇ ਆ ਤੇ ਇੰਨੇ ਕੁ ਮਜ਼ਬੂਤ ਆ ਵੀ ਪੂਰਾ ਸਾਲ ਇਹ ਖਰਾਬ ਨਹੀਂ ਹੁੰਦਾ। ਇਹ ਤੁਸੀਂ ਪੁਰਾਣਾ ਥੈਲਾ ਦੇਖੋ ਤੇ ਸਾਈਲੇਜ ਵੀ ਦੇਖ ਸਕਦੇ ਹੋ, ਕੁਆਲਿਟੀ ਜਿਹੜੀ ਉਹ ਬਹੁਤ ਵਧੀਆ ਬਾਈ ਹੋਰਾਂ ਕੋਲ ਬਣੀ ਵੀ ਹੈ।
ਦੇਖੋ ਰੰਗ ਦਾ ਗ੍ਰੈਂਡ ਹੈ ਬਿਲਕੁਲ।
ਠੀਕ ਹੈ।
ਤੇ ਬਾਕੀ ਬਈ ਇਹਦੇ ਵਿੱਚ ਆਪਣਾ ਇੱਕ ਹੋਰ ਫਾਇਦਾ ਜਿਹੜਾ ਆਮ ਆਪਾਂ ਪਹਿਲਾਂ ਵੀ ਦੱਸਦੇ ਹੁੰਦੇ ਕਿ ਇਹ ਬੈਗ ਤੁਸੀਂ ਸਾਂਭ ਕੇ ਰੱਖ ਲਏ ਤਾਂ ਦੁਬਾਰਾ ਰੀਫਿਲ ਕਰਾ ਲਓਗੇ।
ਸੋ ਹੂੰ
ਜਿਵੇਂ ਹੁਣ ਇੱਕ ਸੌ ਚਾਲੀ ਰੁਪਏ ਲਵਾਂਗੇ ਅਸੀਂ ਨਵੇਂ ਬੈਗ ਦੇ, ਅਗਲੇ ਸਾਲ ਨੂੰ ਤਕਰੀਬਨ ਸੌ ਰੁਪਏ ਦੇ ਵਿੱਚ ਤੁਹਾਡਾ ਬੈਗ
ਹੂੰ ਠੀਕ ਹੈ, ਮਤਲਬ ਇਹੀ ਥੈਲਾ ਫਿਰ ਕੰਮ ਆ ਜਾਊਗਾ।
ਇਹ ਥੈਲਾ ਸਾਂਭ ਕੇ ਰੱਖਿਆ, ਤੁਹਾਡਾ ਥੈਲਾ ਉਹੀ ਲੱਗ ਜਾਣਾ।
ਇਹ ਕਿੰਨੇ ਸੀਜ਼ਨ ਕੱਢ ਜਾਂਦਾ ਬਾਈ ਜੇ ਚੰਗੀ ਕੇਅਰ?
ਜੇ ਢੰਗ ਰੱਖਿਆ ਫਿਰ ਤਾਂ ਤਿੰਨ ਵਾਰੀ ਭਰਾ ਲਓ ਤੁਸੀਂ, ਚਾਰ ਵਾਰੀ।
ਅੱਛਾ, ਠੀਕ ਹੈ। ਸੋ ਇਹ ਤਾਂ ਤੁਹਾਡੀ ਸੰਭਾਲ ਤੇ ਆ ਵੀ ਤੁਸੀਂ ਕਿੰਨੇ ਸਾਲ ਇਸ ਥੈਲੇ ਨੂੰ ਚੰਗੀ ਤਰ੍ਹਾਂ ਸੰਭਾਲ ਸਕਦੇ ਹੋ ਤੇ ਤੁਹਾਡਾ ਖਰਚਾ ਜਿਹੜਾ ਉਹ ਹਰੇਕ ਸਾਲ ਘਟਦਾ ਰਹੂਗਾ। ਸੋ ਇਹ ਦੋਸਤੋ ਸਾਈਲੇਜ ਰੈਡੀ ਹੈ, ਜਿਹੜਾ ਪਿਛਲੇ ਸਾਲ ਦਾ ਪੈਕ ਕੀਤਾ ਹੋਇਆ ਤੁਸੀਂ ਲਿਜਾ ਸਕਦੇ ਹੋ ਤੇ ਜਿਹੜਾ ਨਵਾਂ ਹੈ ਉਹ ਵੀ ਪੈਕ ਹੋ ਗਿਆ। ਬਾਕੀ ਵਿਜ਼ਿਟ ਕਰੋ ਜੇ ਗੰਗਾ ਪਿੰਡ ਦੇ ਵਿੱਚ। ਦੋਸਤੋ ਇਹ ਖੜੇ ਆਪਾਂ ਨਥਾਣੇ ਦੇ ਬਿਲਕੁਲ ਨਾਲ ਇਹ ਪਿੰਡ ਹੈ ਤੇ ਨੰਬਰ ਜਿਹੜੇ ਉਹ ਸਕਰੀਨ ਉੱਤੇ ਚੱਲੀ ਜਾਂਦੇ, ਉਹਨਾਂ ਤੇ ਤੁਸੀਂ ਕਾਲ ਕਰੋ। ਧੰਨਵਾਦ ਬਾਈ ਜੀ ਟਾਈਮ ਕੱਢਣ ਵਾਸਤੇ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।